ਹਾਲੇਲੂਇਆ। ਆਪਾਂ ਇਸ ਭੈਣ ਦੀ ਗਵਾਹੀ ਨੂੰ ਸੁਣਾਂਗੇ। ਇਹ ਭੈਣ ਦਾ ਨਾਮ ਜਸਵੀਰ ਕੌਰ ਹੈ, ਪਿੰਡ ਬੋਡਿਆਂ ਤੋਂ ਆਏ ਆ। ਆਪਾਂ ਇਹਨਾਂ ਦੀ ਗਵਾਹੀ ਨੂੰ ਸੁਣਦੇ ਕਿ ਪਰਮੇਸ਼ਰ ਨੇ ਲਾਈਫ ਦੇ ਵਿੱਚ ਕੀ ਬਦਲਾਵ ਕੀਤਾ। ਹਾਲੇਲੂਇਆ।
ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ, ਰੱਬ ਦੇ ਦਾਸ ਦਾਸੀ ਨੂੰ ਵੀ ਜੈ ਮਸੀਹ ਦੀ। ਮੇਰੀ ਗਵਾਹੀ ਆ, ਪਹਿਲੀ ਗਵਾਹੀ ਤਾਂ ਮੇਰੀ ਆ, ਮੇਰੀ ਗਾਂ ਨਾ ਬਹੁਤ ਜ਼ਿਆਦਾ ਬਿਮਾਰ ਹੋ ਗਈ ਸੀਗੀ। 10-12 ਦਿਨ ਬਹੁਤ ਜ਼ਿਆਦਾ ਬਿਮਾਰ ਰਹੀ। ਮੈਂ ਰੱਬ ਦੇ ਦਾਸਾਂ ਤੋਂ ਵੀ ਪ੍ਰਾਰਥਨਾ ਕਰਾਉਂਦੀ ਰਹੀ ਅਤੇ ਮੈਂ ਆਪ ਵੀ ਬਹੁਤ ਪ੍ਰਾਰਥਨਾ ਕਰਦੀ ਰਹੀ ਅਤੇ ਪਰਮੇਸ਼ਵਰ ਨੇ ਮੇਰੀ ਜ਼ਿੰਦਗੀ 'ਚ ਬੜਾ ਵੱਡਾ ਚਮਤਕਾਰ ਕੀਤਾ। ਹੁਣ ਗਾਂ ਬਿਲਕੁਲ ਠੀਕ ਆ। ਮੈਂ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦੀ। ਡਾਕਟਰ ਨੇ ਜਮਾਂ ਜਵਾਬ ਦੇ ਦਿੱਤਾ ਸੀਗਾ। 1500 ਦਾ ਮੈਨੂੰ ਟੀਕਾ ਲਿਖ ਕੇ ਦੇ ਗਿਆ ਅਤੇ ਨਾਲੇ ਮੈਨੂੰ ਕਹਿੰਦਾ ਵੀ ਇਹ ਲਾਸਟ ਟੀਕਾ ਹੈ, ਕਹਿੰਦਾ ਵੀ ਜੇ ਇਹਦੇ ਨਾਲ ਠੀਕ ਹੋ ਗਈ ਤਾਂ ਠੀਕ ਆ ਅਤੇ ਜੇ ਨਾ ਠੀਕ ਹੋਈ ਤਾਂ ਫਿਰ ਮੇਰੇ ਵੱਸੋਂ ਬਾਹਰ ਆ, ਕਹਿੰਦਾ ਇੱਦੂ ਅਗਾਂਹ ਕੋਈ ਇਲਾਜ ਹੈ ਨਹੀਂ ਇਹਦਾ। ਮੈਂ ਪਰਮੇਸ਼ਵਰ ਅੱਗੇ ਫੇਰ ਵੀ ਮੈਂ ਰੋ ਰੋ ਕੇ ਪ੍ਰਾਰਥਨਾ ਕੀਤੀ। ਮੈਂ ਰੱਬ ਦੀ ਦਾਸੀ ਨੂੰ ਵੀ ਮੈਂ ਫੋਨ ਕੀਤਾ, ਮੈਂ ਕਿਹਾ ਵੀ ਇਸ ਤਰ੍ਹਾਂ ਕਰਕੇ ਡਾਕਟਰ ਤਾਂ ਜਵਾਬ ਦੇ ਗਿਆ ਦੀਦੀ, ਮੈਂ ਕਿਹਾ ਆਪਾਂ ਵੀ ਪ੍ਰਾਰਥਨਾ ਕਰੋ ਤੁਸੀਂ, ਪ੍ਰੇ ਇਹਦੇ ਵਾਸਤੇ ਹੋਰ। ਇਹਨਾਂ ਨੇ ਵੀ ਪ੍ਰੇ ਕੀਤੀ, ਮੈਂ ਆਪ ਵੀ ਰੋ ਰੋ ਕੇ ਪ੍ਰਾਰਥਨਾ ਕੀਤੀ। 4 ਵਜੇ 5 ਵਜੇ ਆਥਣੇ ਮੈਨੂੰ ਜਵਾਬ ਦੇ ਗਿਆ ਸੀ ਡਾਕਟਰ, ਕਹਿੰਦਾ ਵੀ ਹੁਣ ਬੇਵਾਹ ਹੈ, ਕਹਿੰਦਾ ਆਂਟੀ ਆਹ ਲਾਸਟ ਟੀਕਾ 1500 ਵਾਲਾ, ਕੱਲ੍ਹ ਨੂੰ ਲਾ ਕੇ ਦੇਖਾਂਗੇ। ਮੈਂ ਕਿਹਾ ਠੀਕ ਆ। ਅਤੇ ਜਦੋਂ ਮੈਂ ਰਾਤ ਨੂੰ ਮੈਂ ਪਾਸਟਰ ਤੋਂ ਵੀ ਪ੍ਰਾਰਥਨਾ ਕਰਾਈ, ਮੈਂ ਆਪ ਵੀ ਪ੍ਰਾਰਥਨਾ ਕੀਤੀ, ਪਰਮੇਸ਼ਵਰ ਨੇ ਇਹੋ ਜਿਹੀ ਮੇਰੀ ਦੁਆ ਸੁਣੀ। ਤੜਕੇ ਨੂੰ ਵਧੀਆ ਤੰਦਰੁਸਤ ਨੇ ਪੱਠੇ ਖਾਧੇ ਗਾਂ ਨੇ। ਮੈਂ ਤੰਦਰੁਸਤ ਦੇ ਇਹ ਉਹ 1500 ਵਾਲਾ ਟੀਕਾ ਮੈਂ ਲਵਾ ਤਾ। ਮੈਂ ਲਵਾਇਆ ਮੈਂ ਇਸ ਖਾਤਰ, ਮੈਂ ਕਿਹਾ ਵੀ ਗਾਂ ਵਾਸਤੇ ਫੇਰ ਨਹੀਂ ਆਉਂਦਾ ਗਾ, ਕਈ ਵਾਰ ਆਪਾਂ ਨੂੰ ਫੇਰ ਵੀ ਲੋੜ ਪੈਂਦੀ ਆ। ਅਗਲਾ ਕਹਿੰਦਾ ਬੁੜੀ ਸੀਗੀ ਇਹ ਬੇਜ਼ਬਾਨੀ, ਇਹਦਾ ਕੀ ਪਤਾ ਹੈ ਗਾਂ ਨੂੰ ਸੱਦਣਾ ਆਵੇ ਕਿ ਨਾ ਆਵੇ ਮੁੜ ਕੇ। ਮੈਂ ਬਿਲਕੁਲ ਤੰਦਰੁਸਤ ਗਾਂ ਦੇ ਟੀਕਾ ਲਵਾਇਆ। ਅੱਜ 8-9 ਦਿਨ ਹੋ ਗਏ, ਬਿਲਕੁਲ ਗਾਂ ਠੀਕ ਠਾਕ ਆ। ਮੈਂ ਪਰਮੇਸ਼ਰ ਦਾ ਅਤੇ ਰੱਬ ਦੇ ਦਾਸ ਦਾਸੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਹਾਲੇਲੂਇਆ।
ਉਸ ਤੋਂ ਬਾਅਦ ਮੇਰੀ ਦੂਜੀ ਗਵਾਹੀ ਆ।
ਹਾਲੇਲੂਇਆ।
ਹਾਲੇਲੂਇਆ। ਦੂਸਰੀ ਗਵਾਹੀ ਆ, ਮੈਂ ਨਾ ਚਾਹ ਧਰੀ ਵੀ ਸੀ ਤੜਕੇ ਸੁਬਾਹ ਉੱਠ ਕੇ, ਅਤੇ ਕੋਲੇ ਮੇਰੇ ਬਚਨ ਲਾ ਕੇ ਮੇਰੇ ਬਾਈਬਲ ਦੇ ਫੋਨ ਦੇ ਵਿੱਚ ਸੇਵ ਕੀਤੇ ਵੇ ਆ ਬਚਨ ਪ੍ਰਭੂ ਦੇ। ਮੈਂ ਬਚਨ ਸੁਣੀ ਜਾਂਦੀ ਸੀ ਨਾ ਮੈਂ ਚਾਹ ਧਰੀ ਜਾਂਦੀ ਸੀਗੀ। ਚਾਹ ਧਰੀ ਵੀ ਸੀ ਮੇਰੀ। ਚਾਹ ਧਰ ਕੇ ਨਾ ਅਤੇ ਮੇਰੇ ਫੱਟੀ ਦੇ ਉੱਤੇ ਡੱਬੇ ਜਿਹੇ ਰੱਖੇ ਵੇ ਆਪਦੇ ਹੀ, ਉਹ ਹੀ ਆਪ ਹੀ ਮੈਂ ਚੱਕ ਕੇ ਮੈਂ ਕਿਹਾ ਇੱਧਰਲਾ ਇੱਧਰ ਨੂੰ ਕਰਦਾ, ਇੱਧਰ ਨੂੰ ਕਰਦਾ। ਉਹ ਇੱਕ ਡੱਬਾ ਮੇਰੇ ਹੱਥ 'ਚੋਂ ਛੁੱਟ ਕੇ ਨਾ ਅਤੇ ਉਹ ਕੁੰਡੇ 'ਤੇ ਵੱਜਿਆ ਡੱਬੂ ਦੇ 'ਤੇ, ਅਤੇ ਕੁੰਡੇ 'ਚੋਂ ਚਾਹ ਬੁੜਕ ਕੇ ਨਾ ਸਾਰੀ ਤੱਤੀ ਤੱਤੀ ਮੇਰੇ ਇੱਥੇ ਪੈ ਗਈ। ਅਤੇ ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦੀ। ਮੇਰੇ ਮੈਂ ਕਰਕੇ ਝੱਗਾ ਫੜ ਲਿਆ ਆਪਦਾ, ਰਿੱਝਦੀ ਰਿੱਝਦੀ ਪੈ ਗਈ। ਮੇਰੇ ਭੋਰਾ ਵੀ ਥਾਂ ਨਹੀਂ ਉੱਠਿਆ। ਨਾ ਮੈਂ ਕੋਈ ਦਵਾਈ ਲਈ, ਨਾ ਮੈਂ ਕੁਛ ਨਹੀਂ ਕੀਤਾ। ਮੈਂ ਪਰਮੇਸ਼ਵਰ ਨੇ ਮੈਨੂੰ ਬਚਾਇਆ। ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦੀ ਹਾਂ।
ਹਾਲੇਲੂਇਆ। ਡਰੋ ਮਤ, ਚੁੱਪਚਾਪ ਖੜੇ ਰਹੋ, ਮਹਾ ਅਭਿਸ਼ੇਕ ਕੇ
ਕੇ ਕਾਮ ਵੇਖੋ, ਤੇ ਚੁੱਪਚਾਪ ਖੜੇ ਰਹੋ।
ਡਰੋ ਮਤ,
Maha Abhishek ਕੇ ਕਾਮ ਵੇਖੋ, ਮਹਾ ਵੇਖੋ, ਕਾਮ ਵੇਖੋ, Maha Abhishek ਕੇ ਕਾਮ ਦੇਖੋ।
ਕਾਮ ਦੇਖੋ,
ਕਾਮ ਦੇਖੋ, Maha Abhishek ਕੇ ਕਾਮ ਦੇਖੋ।
ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ। ਤੀਸਰੀ ਗਵਾਹੀ ਹੈ, ਮੇਰੇ ਭਤੀਜਾ ਨਾ ਦੂਜਾ 20-22 ਸਾਲਾਂ ਦਾ, ਨਿਆਣੀ ਜਿਹੀ ਉਮਰ 'ਚ ਹੀ ਫੌਜ 'ਚ ਭਰਤੀ ਹੋ ਗਿਆ ਸੀ। ਉਹਨੂੰ ਫੌਜ ਦੀ ਮਿਲ ਗਈ ਸੀ ਨੌਕਰੀ ਅਤੇ 9 ਮਹੀਨੇ ਟ੍ਰੇਨਿੰਗ ਕਰਕੇ ਮੁੰਡਾ ਘਰੇ ਆ ਗਿਆ ਸੀ। ਛੁੱਟੀ ਦਿੱਤੀ ਸੀਗੀ ਅਫਸਰਾਂ ਨੇ ਉਹਨੂੰ, ਛੁੱਟੀ ਲੈ ਕੇ ਘਰੇ ਆਇਆ। ਘਰੇ ਆਏ ਤੋਂ ਬਾਅਦ ਵਿੱਚ 20 ਕੁ ਦਿਨਾਂ ਦੀ ਛੁੱਟੀ ਸੀਗੀ ਅਤੇ ਉਸ ਤੋਂ ਬਾਅਦ ਉਹਨੇ ਫੇਰ ਜਾਣਾ ਸੀਗਾ, ਕਿਸੇ ਹੋਰ ਥਾਂ ਬਦਲੀ ਹੋਣੀ ਸੀ ਉਹਦੀ ਅਤੇ ਜਾਣਾ ਸੀ। ਅਤੇ ਉਸ ਤੋਂ ਇਹੋ ਜਿਹਾ ਕਿਸੇ ਨੇ ਕੋਈ ਜਾਦੂ ਟੂਣਾ ਕਰਕੇ ਅਤੇ ਮੁੰਡੇ 'ਤੇ ਕੁਛ ਕਰਾ ਤਾ ਅਤੇ ਮੇਰਾ ਭਤੀਜੇ ਨੂੰ ਨਾ ਤਾਂ ਉੱਧਰੋਂ ਵੀ ਕੋਈ ਫੋਨ ਨਹੀਂ ਆਇਆ, ਉਹਨਾਂ ਨੇ ਕੋਈ ਸੱਦਿਆ ਨਹੀਂ ਗਾ। ਜਿੱਥੇ 20 25 ਦਿਨਾਂ ਦੀ ਛੁੱਟੀ ਦੇ ਬਜਾਏ 3 ਮਹੀਨੇ ਮੁੰਡਾ ਘਰੇ ਬੈਠਾ ਰਿਹਾ। 3 ਮਹੀਨਿਆਂ ਬਾਅਦ ਫੇਰ ਜਦੋਂ ਨਾਲ ਦੇ ਮੁੰਡੇ ਲੈ ਗਏ ਉਹਨੂੰ, ਕਹਿੰਦੇ ਆ ਜਾ, ਆਪਾਂ ਤੈਨੂੰ ਵੀ ਉੱਥੋਂ ਆਪਣੇ ਫਲਾਨੇ ਥਾਂ ਤੋਂ ਬਦਲੀ ਹੋਣੀ ਆ ਅਤੇ ਵੀ ਆਪਾਂ ਅੱਡੋ ਅੱਡੀ ਸਾਰਿਆਂ ਨੇ ਚਲੇ ਜਾਣਾ। ਅਤੇ ਜਦੋਂ ਉਹ ਲੈ ਕੇ ਵੀ ਗਏ 3 ਮਹੀਨਿਆਂ ਬਾਅਦ ਮੁੰਡੇ 'ਤੇ, ਜਦੋਂ ਜਿਵੇਂ ਜਿਵੇਂ ਉਹਨਾਂ ਨੂੰ ਫੋਨ ਆਈ ਗਏ, ਉਵੇਂ ਉਵੇਂ ਮੁੰਡੇ ਆਪੋ ਆਪਣੀਆਂ ਨੌਕਰੀਆਂ 'ਤੇ ਚਲੇ ਗਏ। ਮੇਰਾ ਭਤੀਜਾ ਇਕੱਲਾ ਹੀ ਰਹਿ ਗਿਆ ਉੱਥੇ, ਜਿੱਥੇ ਮੈਨੂੰ ਤਾਂ ਪਤਾ ਨਹੀਂ, ਸ਼ਹਿਰ ਦਾ ਨਾਂ ਦੱਸਿਆ ਤਾਂ ਸੀਗਾ, ਮੇਰੇ ਦਿਮਾਗ 'ਚ ਨਹੀਂ ਹੁਣ, ਚੇਤਾ ਭੁੱਲ ਗਿਆ। ਅਤੇ ਉੱਥੋਂ ਮੁੜ ਕੇ ਜਦੋਂ ਇਕੱਲਾ ਰਹਿ ਗਿਆ ਮੁੰਡਾ, ਅਤੇ ਜਦੋਂ ਉਹ ਜਿੱਥੇ ਉਹਨੇ ਜਾਣਾ ਸੀ ਡਿਊਟੀ 'ਤੇ ਆਪਦੀ 'ਤੇ, ਉਹਨਾਂ ਨੂੰ ਤਾਂ ਦੱਸ ਕੇ ਗਏ ਸੀ ਵੀ ਤੇਰੀ ਫਲਾਨੇ ਥਾਂ ਡਿਊਟੀ ਆ ਅਤੇ ਤੂੰ ਉੱਥੇ ਜਾ ਵੜੀਂ। ਜਦੋਂ ਉੱਥੇ ਜਾਣਾ ਸੀਗਾ ਅਤੇ ਉੱਥੋਂ ਮੁੜ ਕੇ ਜਦੋਂ ਫੋਨ 2 ਦਿਨ, ਦਿਨ ਅਤੇ ਰਾਤ ਲਾਈ ਗਿਆ ਫੋਨ, ਕਿਸੇ ਨੇ ਨਹੀਂ ਚੱਕਿਆ ਉਹਦਾ। ਅਤੇ ਉਸ ਤੋਂ ਬਾਅਦ ਫਿਰ ਮੁੰਡੇ ਨੂੰ ਇਹੋ ਜਿਹੀਆਂ ਚੀਜ਼ਾਂ ਨੇ ਘੇਰਾ ਘੱਤਿਆ ਅਤੇ ਮੁੰਡਾ ਡਰਨ ਹੀ ਲੱਗ ਗਿਆ, ਰੋਣ ਹੀ ਲੱਗ ਗਿਆ ਉੱਥੇ। ਰੋਂਦੇ ਰੋਂਦੇ ਨੇ ਆਪਦੀ ਮਾਂ ਨੂੰ ਫੋਨ ਲਾ ਤਾ, ਕਹਿੰਦਾ ਮੰਮੀ ਮੈਨੂੰ ਤਾਂ ਡਰ ਬਹੁਤ ਲੱਗਦਾ ਅਤੇ ਇੱਥੋਂ ਤਾਂ ਸਾਰੇ ਮੁੰਡੇ ਮੇਰੇ ਨਾਲੋਂ ਚਲੇ ਗਏ, ਮੈਂ ਇਕੱਲਾ ਹੀ ਰਹਿ ਗਿਆ। ਅਤੇ ਉਹਦੀ ਮਾਂ ਵੀ ਰੋਣ ਲੱਗ ਗਈ। ਉਹ ਕਹਿੰਦੀ ਚੱਲ ਕੋਈ ਨਾ, ਫਿਰ ਤੂੰ ਘਰੇ ਆ ਜਾ। ਜਦੋਂ ਘਰੇ ਆ ਗਿਆ ਅਤੇ ਉਦੋਂ ਬਾਅਦ ਫਿਰ ਉਹਨੇ ਮੈਨੂੰ ਫੋਨ ਲਾਇਆ, ਮੈਨੂੰ ਕਹਿੰਦੀ ਭੈਣੇ ਵੀ ਰਾਮ ਗੁਰਚਰਨ ਘਰੇ ਮੁੜਿਆ ਆ ਅਤੇ ਵੀ ਹੁਣ ਆਪਾਂ ਕਿਵੇਂ ਕਰਗੇ ਅਤੇ ਵੀ ਦੂਜਾ ਨਹੀਂ ਕਿਸੇ ਨੇ ਕੁਛ ਕਰਾ ਤਾ। ਮੈਂ ਤਾਂ ਪੁੱਛਿਆ, ਕਹਿੰਦੇ 3 ਦਿਨ ਹੋ ਗਏ ਇਹਨੂੰ ਘਰੋਂ ਗਏ ਇਹਨੂੰ ਅਤੇ ਜਿੰਨੇ ਅੱਡੋ ਅੱਡੀ ਮੁੰਡੇ ਸਾਰੇ ਖਿੰਡ ਗਏ, 10-12 ਮੁੰਡੇ ਗਏ ਸੀ ਇਕੱਠੇ ਹੋ ਕੇ ਅਤੇ ਵੀ ਉਹ ਕੋਈ ਕਿਤੇ ਜਾ ਵੜਿਆ, ਕੋਈ ਕਿਤੇ ਜਾ ਵੜਿਆ, ਅੱਡੋ ਅੱਡੀ ਬਦਲੀਆਂ ਜਿੱਥੇ ਜਿੱਥੇ ਦੀਆਂ ਸੀਗੀਆਂ, ਆਪੋ ਆਪਣੇ ਕੰਮਾਂ 'ਤੇ ਜਾ ਵੜੇ। ਅਤੇ ਵੀ ਇਹਦਾ ਤਾਂ ਕੋਈ ਫੋਨ ਵੀ ਨਹੀਂ ਚੱਕਦਾ ਗਾ ਅਤੇ ਨਾ ਹੀ ਇਹਨੂੰ ਕਿਸੇ ਪਾਸੇ ਕੋਈ ਲੈ ਕੇ ਜਾਂਦਾ, ਅਤੇ ਹੁਣ ਇਹ ਤਾਂ ਡਰੀ ਜਾਂਦਾ ਅਤੇ ਰੋਈ ਜਾਂਦਾ, ਘਰੇ ਆਇਆ ਜਿਉਂ ਆਇਆ। ਅਤੇ ਕਹਿੰਦੀ ਤੂੰ ਐਂ ਕਰ, ਕਹਿੰਦੀ ਤੂੰ ਆਪਦੇ ਪਰਮੇਸ਼ਰ ਦੀ ਕਹਿੰਦੀ ਸੰਗਤ ਸੁੱਖ ਲਾ ਅਤੇ ਮੈਂ ਕਹਿੰਦੀ ਸੰਗਤ ਕਰਾ ਦੂੰਗੀ ਅਤੇ ਮੇਰੀ ਪਰਮੇਸ਼ਰ ਇਹਨੂੰ ਉਹੀ ਡਿਊਟੀ ਦਵਾ ਦੇਵੇ। ਮੈਂ ਕਿਹਾ ਚੱਲ ਠੀਕ ਆ। ਮੈਂ ਫਿਰ ਰੱਬ ਦੀ ਦਾਸੀ ਕੋਲ ਵੀ ਗੱਲ ਕਰੀ, ਮੈਂ ਕਿਹਾ ਵੀ ਪਾਸਟਰ ਐਂ ਕਰਕੇ ਵੀ ਮੇਰੇ ਭਤੀਜੇ ਨੂੰ ਕਿਸੇ ਨੇ ਕੁਛ ਕਰਾ ਤਾ ਅਤੇ ਵੀ ਮੁੰਡਾ ਤਾਂ ਰੋਈ ਜਾਂਦਾ, ਤਾਂ 15 ਦਿਨ ਹੋ ਗਏ ਘਰੇ ਪਏ ਨੂੰ।
ਤੇ ਵੀ ਆਪਾਂ ਪ੍ਰਾਰਥਨਾ ਕਰਨੀ ਉਹਦੇ ਵਾਸਤੇ ਵੀ ਉਹਨੂੰ ਉਹੀ ਨੌਕਰੀ ਮਿਲ ਜਾਵੇ। ਤੇ ਜਦੋਂ ਅਸੀਂ ਇਹਨੇ ਵੀ ਪ੍ਰਾਰਥਨਾ ਕਰਾਈ, ਮੇਰੇ ਕੋਲ ਫੋਨ 'ਚ ਫੋਟੋ ਵੀ ਉਹਦੀ ਸੇਵ ਕੀਤੀ ਵੀ ਮੈਂ ਜਦੋਂ ਹੀ ਆਉਂਦੀ ਹਾਂ, ਇੱਥੇ ਆਉਂਦੀ ਹਾਂ, ਉਦੋਂ ਵੀ ਮੈਂ ਪ੍ਰਾਰਥਨਾ ਕਰਾਉਂਦੀ, ਉੱਥੇ ਜਾਂਦੇ ਉੱਥੇ ਵੀ ਮੈਂ ਪ੍ਰਾਰਥਨਾ ਕਰਾਉਂਦੀ ਹਾਂ। ਤੇ ਚਲੋ ਪਰਮੇਸ਼ਵਰ ਨੇ ਸਾਡੀ ਸੁਣ ਲਈ ਦੁਆ ਪ੍ਰਾਰਥਨਾ। ਤੇ 2 ਮਹੀਨੇ ਹੋ ਗਏ, ਮੇਰਾ ਭਤੀਜਾ ਉਸੇ ਡਿਊਟੀ 'ਤੇ ਫੇਰ ਚਲਿਆ ਗਿਆ। ਉਹਨਾਂ ਨੇ ਫੇਰ ਸੱਦ ਲਿਆ ਫੋਨ ਕਰਕੇ। ਤੇ ਉਹਦੀ ਮੈਂ ਪਹਿਲੀ ਤਨਖਾਹ 'ਚੋਂ ਮੈਂ ਕਿਹਾ ਸੀ, ਜਦੋਂ ਤੇਰੀ ਪਹਿਲੀ ਤਨਖਾਹ ਹੁਣ ਮਿਲੀ ਉਦੋਂ ਮੈਂ ਤੇਰੀ ਬੰਦਗੀ ਕਰਾਉਂਗੀ ਤੇਰੀ ਤਨਖਾਹ ਦੇ ਵਿੱਚੋਂ। ਤੇ ਉਹ ਕਹਿੰਦਾ, ਚੰਗਾ ਭੂਆ ਜੀ, ਕੋਈ ਗੱਲ ਨਹੀਂ। ਮੈਂ ਉਸੇ ਤਨਖਾਹ 'ਚੋਂ ਉਹਨੇ ਪਹਿਲੀ 'ਚੋਂ ਮੈਨੂੰ ਪਰਸੋਂ ਆਪਦੇ ਪੈਸੇ ਵੀ ਭੇਜਤੇ ਤੇ ਬੰਦਗੀ ਵੀ ਮੈਂ ਪਾਸਟਰ ਨੂੰ ਉੱਥੇ ਹੀ ਗਈ ਨੂੰ ਮੈਂ ਇਹਨੂੰ ਕਿਹਾ ਸੀ ਮੈਂ ਅੱਜ ਸਾਡੀ ਬੰਦਗੀ ਸਾਡੇ ਵੱਲੋਂ ਹੋਵੇ। ਤੇ ਮੈਂ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਪਰਮੇਸ਼ਵਰ ਨੇ ਸਾਡੀ ਦੁਆ ਪ੍ਰਾਰਥਨਾ ਦਾ ਉੱਤਰ ਦਿੱਤਾ। ਖੁਦਾ ਸਭ ਨੂੰ ਬਰਕਤ ਦੇਵੇ, ਆਸ਼ੀਸ਼ ਦੇਵੇ। ਮੈਂ ਪ੍ਰਭੂ ਦਾ ਧੰਨਵਾਦ ਕਰਦੀ ਹਾਂ।
ਹਾਲੇਲੂਇਆ। ਸਾਡੀ ਜ਼ਿੰਦਗੀ 'ਚ ਆਇਆ ਏ ਮਹਾ ਅਭਿਸ਼ੇਕ ਯਹੋਵਾ,
ਹਾਲੇਲੂਇਆ। ਆਏ ਮਹਾ ਅਭਿਸ਼ੇਕ ਯਹੋਵਾ ਦਾ, ਵੱਡੇ ਆਇਆ ਏ ਮਹਾ ਅਭਿਸ਼ੇਕ ਯਹੋਵਾ ਦਾ।
ਸਾਡੀ ਜ਼ਿੰਦਗੀ 'ਚ ਆਇਆ ਮਹਾ ਅਭਿਸ਼ੇਕ,
ਆਇਆ ਅਭਿਸ਼ੇਕ, ਆਇਆ ਮਹਾ ਅਭਿਸ਼ੇਕ, ਮਹਾ ਅਭਿਸ਼ੇਕ, ਮਹਾ ਅਭਿਸ਼ੇਕ, ਮਹਾ ਅਭਿਸ਼ੇਕ, ਆਇਆ ਮਹਾ ਅਭਿਸ਼ੇਕ।
ਆਇਆ। ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ। ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ।